ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅਸੀਂ ਇਸ ਵੇਲੇ ਪਹੁੰਚੇ ਹਾਂ ਰਾਇਲ ਮੇਕਓਵਰ ਤੇ, ਜਿੱਥੇ ਅੱਜ Exhibition ਲਗਾਇਆ ਗਿਆ ਹੈ Fazilka ਦੀ ਚੁੱਗ ਸਟਰੀਟ ਦੇ ਵਿੱਚ ਚਾਈਨਾ ਟਿੱਲਰ ਦੇ ਬਿਲਕੁਲ ਸਾਹਮਣੇ ਜਿਹੜਾ ਇਹਨਾਂ ਦਾ ਰਾਇਲ ਮੇਕਓਵਰ ਜਿਹੜਾ ਸਥਿਤ ਹੈ, ਜਿੱਥੇ ਅੱਜ Exhibition ਲਗਾਇਆ ਤੇ ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਮਹਿਲਾਵਾਂ ਨੇ ਉੱਥੇ ਪਹੁੰਚ ਚੁੱਕੀਆਂ। ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਦੇ ਨਾਲ ਜਿਹੜਾ ਇੱਥੇ ਇਹ Exhibition ਲੱਗਿਆ ਤੇ ਲੋਕ ਇੱਥੇ ਵੇਖਣ ਦੇ ਲਈ ਪਹੁੰਚ ਰਹੇ ਹੈ। ਜਵੈਲਰੀ ਦਾ Exhibition ਲੱਗਿਆ ਹੋਇਆ ਤੇ ਨਾਲ ਹੀ ਲੇਡੀਜ਼ ਸੂਟਾਂ ਦਾ ਜਿਹੜਾ Exhibition ਇੱਥੇ ਚੱਲ ਰਿਹਾ ਹੈ। ਪਹਿਲਾਂ ਤੁਹਾਨੂੰ ਅਸੀਂ ਵੈਰਾਈਟੀ ਦਿਖਾ ਦਿੰਦੇ ਹਾਂ ਕਿਸ ਤਰ੍ਹਾਂ ਦੀ ਵੈਰਾਈਟੀ ਇਹਨਾਂ ਦੇ ਕੋਲ। ਤਾਂ ਵੈਰਾਈਟੀ ਤੁਸੀਂ ਦੇਖ ਲਓ ਜੀ ਤੇ ਅਹ ਗੱਲਬਾਤ ਇਹਨਾਂ ਦੇ ਨਾਲ ਕਰ ਲੈਂਦੇ ਆ। ਪਹਿਲਾਂ ਜਾਣਕਾਰੀ ਲੈਂਦੇ ਆ ਸਾਰੀ ਵੀ ਕੀ ਕੀ ਵੈਰਾਈਟੀ ਇਹਨਾਂ ਦੇ ਕੋਲ ਅਵੇਲੇਬਲ ਹੈ। ਜੀ, ਕੀ ਕਹੋਗੇ, ਕਿਸ ਤਰ੍ਹਾਂ ਦੀ ਵੈਰਾਈਟੀ ਇੱਥੇ ਅਵੇਲੇਬਲ ਹੈ?
ਇੱਥੇ ਹਰ ਤਰ੍ਹਾਂ ਦੀ ਵੈਰਾਈਟੀ ਅਵੇਲੇਬਲ ਹੈ। ਕੁੰਦਨ ਦੀ, ਪਰਲ ਦੀ ਵੀ ਹੈ, ਲੌਂਗ ਸੈਟ, ਈਅਰਿੰਗ ਰਿੰਗਸ ਵੀ ਹੈ, ਬ੍ਰੇਸਲੇਟ ਵੀ ਹੈ, ਰੈਗੂਲਰ ਪਾਉਣ ਵਾਸਤੇ ਵੀ ਸਾਰਾ ਕੁਝ ਹੈ, ਪਾਰਟੀ ਵੀਅਰ ਵੀ ਹੈ। ਮੇਨ ਤਾਂ ਕਰਵਾ ਚੌਥ ਵਾਸਤੇ ਸਾਡੇ ਕੋਲ ਬਹੁਤ ਸੋਹਣੇ ਸੋਹਣੇ ਬੈਂਗਲਸ ਵੀ ਆਈਆਂ ਹੋਈਆਂ ਨੇ।
ਜੀ, ਤੇ ਕੋਈ ਦਿਖਾਇਆ ਜੇ ਕੋਈ ਬੈਂਗਲ ਵਗੈਰਾ, ਕੀ ਕਿਸ ਤਰ੍ਹਾਂ ਦੀ ਬੈਂਗਲਸ ਹੈਗੀਆਂ ਜੀ?
ਤੇ ਠੀਕ ਹੈ।
ਤਾਂ ਬੈਂਗਲਸ ਤੁਸੀਂ ਦੇਖ ਲਓ ਜੀ, ਬਹੁਤ ਵਧੀਆ ਬੈਂਗਲਸ ਹੈ ਜੀ। ਕਰਵਾ ਚੌਥ ਨੂੰ ਲੈ ਕੇ ਜਿਹੜਾ ਇਹ ਇੱਥੇ Exhibition ਲਗਾਇਆ ਹੈ। ਫੈਸਟੀਵਲ ਸੀਜ਼ਨ ਚੱਲ ਰਿਹਾ ਜੀ, ਨਵਰਾਤਰੇ ਚੱਲ ਰਹੇ ਹੈ, ਇਸ ਤੋਂ ਬਾਅਦ ਜਿਹੜਾ ਦੁਸਹਿਰਾ ਆਏਗਾ, ਕਰਵਾ ਚੌਥ ਆਏਗਾ, ਤਾਂ ਹਰੇਕ ਲੇਡੀਜ਼ ਦਾ ਇੱਕ ਖੁਆਇਸ਼ ਹੁੰਦੀ ਹੈ ਕਿ ਉਹ ਵਧੀਆ ਜਵੈਲਰੀ ਜਿਹੜਾ ਪਾਵੇ। ਤਾਂ ਇੱਥੇ ਜਵੈਲਰੀ ਦਾ ਇਹਨਾਂ ਵੱਲੋਂ Exhibition ਲਗਾ ਦਿੱਤਾ ਗਿਆ ਤੇ ਨਾਲ ਹੀ ਲੇਡੀ ਸੂਟ ਵੀ ਜਿਹੜੇ ਇੱਥੇ ਅਵੇਲੇਬਲ ਕਰਵਾਏ ਗਏ ਹੈ। ਤਾਂ ਬੜਾ ਵਧੀਆ Exhibition ਹੈ ਜੀ, ਫਟਾਫਟ ਇੱਥੇ ਪਹੁੰਚੋ।
ਹਾਂਜੀ
ਤਾਂ ਐਡਰੈਸ ਤੁਹਾਨੂੰ ਅਸੀਂ ਦੱਸ ਦਿੰਦੇ ਹਾਂ, ਬਾਰਾਂ ਬਾਜ਼ਾਰ ਦੇ ਜਿਹੜਾ ਬੈਕ ਸਾਈਡ ਤੇ ਚੁੱਗ ਗਲੀ ਦੇ ਵਿੱਚ ਜਿਹੜਾ ਇਹਨਾਂ ਦਾ Exhibition ਲੱਗਿਆ ਹੋਇਆ। ਤਾਂ ਹੋਰ ਵੀ ਜਾਣਕਾਰੀ ਲਵਾਂਗੇ ਜੀ, ਕੀ ਕਹੋਗੇ?
ਹਾਂ, ਅਹ, ਜਿਵੇਂ ਕਿ ਆਹ ਵਾਲਾ ਹੀ ਸੈੱਟ ਹੈ ਹਨਾ, ਇਹਦੇ ਵਿੱਚ ਤੁਸੀਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸੂਟ ਤੁਸੀਂ ਅਵੇਲੇਬਲ ਮਤਲਬ ਪਾ ਸਕਦੇ ਹੋ।
ਜੀ,
ਇਹਦੇ ਨਾਲ ਲਾਈਟ ਕਲਰ ਦਾ, ਡਾਰਕ ਕਲਰ ਦਾ ਵੀ ਸੂਟ ਪਾ ਸਕਦੇ ਹੋ, ਲਾਈਟ ਕਲਰ ਦਾ ਵੀ। ਅੱਜ ਕੱਲ ਕੰਬੀਨੇਸ਼ਨ ਕੰਟਰਾਸਟ ਸਭ ਕੁਝ ਚੱਲ ਰਿਹਾ।
ਜੀ।
ਤਾਂ ਆ ਸਾਡੇ ਕੋਲ ਆਹ ਵਾਲੀਆਂ ਰੈਗੂਲਰ ਪਾਉਣ ਵਾਸਤੇ ਕਿੱਟੀ ਮਾਲਾ ਵੀ ਹੈਗੀਆਂ ਨੇ, ਦੇਖੋ।
ਤਾਂ ਬਿਲਕੁਲ ਜੀ, ਰੈਗੂਲਰ ਪਾਉਣ ਵਾਸਤੇ
ਰੈਗੂਲਰ ਪਾਉਣ ਵਾਸਤੇ ਏਅਰਿੰਗ ਵੀ ਹੈ।
ਜੀ। ਈਅਰਿੰਗ ਤੁਹਾਨੂੰ ਦਿਖਾ ਦਿੰਦੇ ਆ ਜੀ, ਬੜੇ ਵਧੀਆ ਡਿਜ਼ਾਈਨ ਦੇ ਜਿਹੜੇ ਈਅਰਿੰਗ ਇਹਨਾਂ ਦੇ ਕੋਲ ਅਵੇਲੇਬਲ ਹੈ ਜੀ। ਇਹ ਕਿੱਟੀ ਦੇ ਵਿੱਚ ਪਾਉਣ ਵਾਸਤੇ ਮਾਲਾ ਜਿਹੜੀਆਂ ਅਵੇਲੇਬਲ ਹੈ ਜੀ, ਹਾਂ ਤੁਸੀਂ ਦੇਖ ਸਕਦੇ ਹੋ।
ਗੋਲਡਨ ਮਲਟੀ ਸੈੱਟ ਵੀ ਨੇ।
ਗੋਲਡਨ ਮਲਟੀ ਸੈੱਟ ਵੀ ਇਹਨਾਂ ਦੇ ਕੋਲ ਅਵੇਲੇਬਲ ਹੈ। ਤੇ ਵੈਰਾਈਟੀ ਜਿਹੜੀ ਹੈ ਪੂਰੀ ਇਹਨਾਂ ਵੱਲੋਂ ਇਸ ਵਾਰ ਲਿਆਂਦੀ ਗਈ ਹੈ। ਪਿਛਲੀ ਵਾਰ ਵੀ ਜਿਹੜਾ ਅਸੀਂ ਇਹਨਾਂ ਦੀ ਪ੍ਰਮੋਸ਼ਨ ਕੀਤੀ ਸੀ ਤਾਂ ਉਦੋਂ ਵੀ ਜਿਹੜਾ ਬੜਾ ਵਧੀਆ ਇਹਨਾਂ ਵੱਲੋਂ ਵੈਰਾਈਟੀ ਲਿਆਂਦੀ ਗਈ ਸੀ, ਇਸ ਵਾਰ ਵੀ ਕਮਾਲ ਕਰ ਦਿੱਤਾ ਗਿਆ ਜੀ। ਦੇਖੋ ਕਿੰਨੇ ਵਧੀਆ ਵਧੀਆ ਇੱਥੇ ਜਵੈਲਰੀ ਤੇ ਸੈੱਟ ਲਿਆਂਦੇ ਗਏ ਹੈ।
ਸਿਲਵਰ ਦੇ ਵਿੱਚ ਵੀ ਸਾਡੇ ਕੋਲ ਹੈਗੀ ਹੈ ਰੇਂਜ, ਵੈਸਟਰਨ ਡਰੈਸ ਦੇ ਨਾਲ ਪਾਉਣ ਵਾਸਤੇ ਵੀ ਹੈਗੀ ਹੈ।
ਜੀ ਜੀ
ਇੱਥੋਂ ਜਵੈਲਰੀ ਲਓ, ਉੱਥੋਂ ਸੂਟ ਲਓ, ਸਭ ਕੁਝ ਇੱਥੇ ਹੀ ਅਵੇਲੇਬਲ ਹੈ ਤੇ ਬਸ ਕਰਵਾ ਤੁਹਾਡਾ ਤਿਆਰ ਹੈ।
ਜੀ ਤਾਂ ਬਿਲਕੁਲ ਜੀ, ਸੂਟ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਪਹਿਲਾਂ ਆਪਾਂ ਜਵੈਲਰੀ ਦਿਖਾ ਦਈਏ। ਅਨਿਕਾ ਜੀ ਦੇ ਨਾਲ ਅਸੀਂ ਇਸ ਵੇਲੇ ਮੌਜੂਦ ਹਾਂ ਤੇ ਇੱਥੇ ਜਿਹੜਾ ਬਹੁਤ ਲੋਕ ਆ ਰਹੇ ਆ, ਦੇਖ ਸਕਦੇ ਹੋ ਤੁਸੀਂ, ਭੀੜ ਪੂਰੀ ਲੱਗੀ ਪਈ ਹੈ ਜੀ ਤੇ ਲੇਡੀਜ਼ ਜਿਹੜੀਆਂ ਇੱਥੇ ਪਹੁੰਚ ਰਹੀਆਂ। ਇੱਧਰ ਵੀ ਤੁਹਾਨੂੰ ਦਿਖਾ ਦਈਏ। ਤਾਂ ਫਟਾਫਟ ਪਹੁੰਚੋ, ਕਿਤੇ ਵੈਰਾਈਟੀ ਖਤਮ ਹੀ ਨਾ ਹੋ ਜੇ।
ਇਹਨੂੰ ਮੋਨਾਲੀਜ਼ਾ ਸੈੱਟ ਕਹਿੰਦੇ ਨੇ।
ਜੀ, ਮੋਨਾਲੀਜ਼ਾ ਸੈੱਟ ਵੀ ਇਹਨਾਂ ਦੇ ਕੋਲ ਅਵੇਲੇਬਲ ਹੈ।
ਮਲਟੀ ਲੇਅਰ ਹੈ,
ਜੀ
ਹਰ ਇੱਕ ਸੂਟ ਨਾਲ ਪਾਉਣ ਵਾਲਾ। ਜਿਵੇਂ ਇਹਨੂੰ ਸਬਿਆਸਾਚੀ ਕਹਿੰਦੇ ਆ, ਫਸਟ ਸਬਿਆਸਾਚੀ ਦੀ ਫਸਟ ਕਾਪੀ ਹੈ। ਨਾਲ ਸਾਡੇ ਕੋਲ ਬ੍ਰਾਈਡਲ ਸੈੱਟ ਵੀ ਹੁੰਦੇ ਆ, ਕੋਈ ਅਗਰ ਰੈਂਟ ਤੇ ਵੀ ਲੈਣਾ ਚਾਹੇ, ਸਾਡੇ ਕੋਲ ਲੈ ਸਕਦਾ ਹੈ।
ਜੀ ਜੀ ਤਾਂ ਬ੍ਰਾਈਡਲ ਸੈੱਟ ਵੀ ਇਹਨਾਂ ਦੇ ਕੋਲ ਅਵੇਲੇਬਲ ਹੈ ਜੀ। ਜੇਕਰ ਰੈਂਟ ਤੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਅਵੇਲੇਬਲ ਹੈ ਜੀ ਇਹਨਾਂ ਦੇ ਕੋਲ ਜੀ। ਤਾਂ ਬਿਲਕੁਲ ਜੀ, ਜੇਕਰ ਤੁਸੀਂ ਰੈਂਟ ਤੇ ਵੀ ਇਹਨਾਂ ਦੇ ਕੋਲ ਬ੍ਰਾਈਡਲ ਸੈੱਟ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਅਵੇਲੇਬਲ ਹੈ। ਤਾਂ ਬੜੀ ਵਧੀਆ ਜਿਹੜੀ ਵੈਰਾਈਟੀ ਜਿਹੜੀ ਇਹਨਾਂ ਵੱਲੋਂ ਲਿਆਂਦੀ ਗਈ ਹੈ ਜੀ, ਤਾਂ ਵੈਰਾਈਟੀ ਤੁਹਾਨੂੰ ਦਿਖਾ ਰਹੇ ਆ। ਜਵੈਲਰੀ ਦਾ ਇੱਥੇ Exhibition ਲਗਾਇਆ ਗਿਆ, ਨਾਲ ਹੀ ਲੇਡੀ ਸੂਟਾਂ ਦਾ Exhibition ਲਗਾਇਆ ਗਿਆ।
ਨੀਤਾ ਅੰਬਾਨੀ ਸੈੱਟ।
ਜੀ, ਨੀਤਾ ਅੰਬਾਨੀ ਸੈੱਟ ਵੀ ਇਹਨਾਂ ਦੇ ਕੋਲ ਅਵੇਲੇਬਲ ਹੈ ਜੀ। ਸੈੱਟ ਪਾ ਕੇ ਤੁਸੀਂ ਬਿਲਕੁਲ ਨੀਤਾ ਅੰਬਾਨੀ ਲੱਗੋਗੇ। ਤਾਂ ਬਹੁਤ ਵਧੀਆ ਵੈਰਾਈਟੀ ਇਹਨਾਂ ਵੱਲੋਂ ਲਿਆਂਦੀ ਗਈ
ਮੈਂ ਸਭ ਫਾਜ਼ਿਲਕਾ ਵਾਸੀਆਂ ਨੂੰ ਬਸ ਇਹੀ ਰਿਕਵੈਸਟ ਕਰਾਂਗੀ, ਆਓ ਤੇ ਸਾਡੇ ਬਿਜ਼ਨਸ ਨੂੰ ਪ੍ਰਮੋਟ ਕਰੋ।
ਜੀ। ਤਾਂ ਰੇਟਸ ਦੀ ਗੱਲ ਕਰ ਰਹੀ ਹੈ, ਰੇਟਸ ਕੀ ਰਹਿਣਗੇ?
ਬਹੁਤ ਹੀ ਜੈਨੂਇਨ ਨੇ। ਬਾਕੀ ਅਹ, ਜਦੋਂ ਬਿੱਲ ਬਣਦਾ ਹੈ, ਉਹਦੇ ਵਿੱਚੋਂ ਵੀ ਅਸੀਂ ਦਸ ਪਰਸੈਂਟ ਡਿਸਕਾਊਂਟ ਕਰ ਰਹੇ ਹਾਂ।
ਜੀ ਬਿਲਕੁਲ ਜੀ, ਦਸ ਪਰਸੈਂਟ ਡਿਸਕਾਊਂਟ ਮਿਲਣਾ ਜੀ ਇੱਥੇ।
ਹਾਂਜੀ,
ਅਗਰ ਜਦੋਂ ਤੁਸੀਂ ਜਵੈਲਰੀ ਲਓਗੇ, ਬਿੱਲ ਬਣੇਗਾ ਤਾਂ ਦਸ ਪਰਸੈਂਟ ਦਾ ਡਿਸਕਾਊਂਟ ਵੀ ਇਹਨਾਂ ਵੱਲੋਂ ਦਿੱਤਾ ਜਾਏਗਾ। ਤਾਂ ਜਵੈਲਰੀ ਆਪਾਂ ਤੁਹਾਨੂੰ ਫਿਰ ਤੋਂ ਦਿਖਾ ਦਿੰਦੇ ਹਾਂ, ਬੜੀ ਇੱਥੇ ਵੈਰਾਈਟੀ ਜਿਹੜੀ ਹੈ ਅਵੇਲੇਬਲ ਹੈ। ਤਾਂ ਪੂਰੀ ਵੈਰਾਈਟੀ ਇਹਨਾਂ ਵੱਲੋਂ ਲਿਆਂਦੀ ਗਈ ਹੈ ਜੀ। ਤਾਂ ਇੱਕ ਵਾਰੀ ਐਡਰੈਸ ਮੈਂ ਤੁਹਾਨੂੰ ਫਿਰ ਦੱਸ ਦਿੰਦਾ ਜੀ। ਐਡਰੈਸ ਹੈ ਚੁੱਗ ਸਟਰੀਟ, ਫਾਜ਼ਿਲਕਾ, ਨੇੜੇ ਚਾਈਨਾ ਟੇਲਰ, ਬਿਲਕੁਲ ਚਾਈਨਾ ਟੇਲਰ ਦੇ ਬਿਲਕੁਲ ਸਾਹਮਣੇ ਜਿਹੜਾ ਇਹਨਾਂ ਦਾ ਰਾਇਲ ਮੇਕਓਵਰ ਇਹਨਾਂ ਦਾ ਜਿਹੜਾ ਸ਼ੋਰੂਮ ਹੈ, ਉੱਥੇ ਹੀ ਜਿਹੜਾ ਇਹ Exhibition ਲਗਾਇਆ ਗਿਆ। ਤਾਂ ਅਨਿਕਾ ਜੀ ਸਾਨੂੰ ਪੂਰੀ ਜਾਣਕਾਰੀ ਦੇ ਰਹੇ ਸੀ। ਤਾਂ ਹੁਣ ਅਹ, ਕੀ ਮੈਸੇਜ ਕੀ ਦੇਣਾ ਚਾਹੋਗੇ ਅਨਿਕਾ ਜੀ ਤੁਸੀਂ ਫਾਜ਼ਿਲਕਾ ਵਾਸੀਆਂ ਨੂੰ?
ਮੈਂ ਇਹੀ ਮੈਸੇਜ ਦੇਣਾ ਚਾਹਾਂਗੀ, ਅੱਜ ਕੱਲ ਆਨਲਾਈਨ ਦਾ ਕਾਫੀ ਟ੍ਰੈਂਡ ਚੱਲ ਚੁੱਕਿਆ ਹੈ ਤੇ ਬਸ ਇਹੀ ਕਵਾਂਗੇ ਕਿ ਪਲੀਜ਼ ਆਪਣੇ ਫਾਜ਼ਿਲਕਾ ਨੂੰ, ਆਪਦੇ ਸ਼ਹਿਰ ਨੂੰ ਉੱਚਾ ਕਰੋ ਆਨਲਾਈਨ ਦੀ ਬਜਾਏ।
ਜੀ ਜੀ
ਜ਼ਰੂਰ ਮੈਂ ਕਹਿੰਦੀ ਆ ਕਿ ਪੰਜਾਹ ਸੌ ਰੁਪਏ ਦਾ ਹੁੰਦਾ ਹੈ, ਲੈਸ ਹੁੰਦਾ ਹੈ ਆਨਲਾਈਨ ਦੇ ਵਿੱਚ। ਤੇ ਤੁਸੀਂ ਇਹ ਦੇਖੋ ਨਾ, ਅਸੀਂ ਵੀ ਕਿੰਨਾ ਹੀ ਇਨਵੈਸਟ ਕਰਕੇ ਅਸੀਂ ਅਗਰ ਕੋਈ ਚੀਜ਼ ਲੈ ਰਹੇ ਹਾਂ ਤੇ ਪੰਜਾਹ ਸੌ ਰੁਪਏ ਦਾ ਦੇਖੋ ਸਾਰਿਆਂ, ਮੈਂ ਨਹੀਂ ਪੂਰੇ Fazilka ਦੇ ਦੁਕਾਨਦਾਰਾਂ ਦੀ ਗੱਲ ਕਰ ਰਹੀ ਹਾਂ ਕਿ ਸਾਰਿਆਂ ਦਾ ਬਣਦਾ ਹੈ ਕਿ ਇੰਨਾ ਕੁ ਮਾਰਜਨ ਤਾਂ ਸਭ ਰੱਖਦੇ ਹੀ ਨੇ, ਕਿਉਂਕਿ ਕਈ ਚੀਜ਼ਾਂ ਇੱਥੇ ਡੈਮੇਜ ਵੀ ਹੋ ਜਾਂਦੀਆਂ ਨੇ ਪਈਆਂ ਪਈਆਂ, ਕਈ ਖਰਾਬ ਹੋ ਜਾਂਦੀਆਂ ਨੇ, ਕਈ ਟੁੱਟ ਜਾਂਦੀਆਂ ਨੇ, ਉਹਨਾਂ ਦੀ ਭਰਪਾਈ ਵੀ ਹਰ ਇੱਕ ਚੀਜ਼ ਦੇ ਵਿੱਚੋਂ ਕੀਤੀ ਜਾਂਦੀ ਹੈ।
ਜੀ। ਜੀ।
ਇਸ ਲਈ ਮੈਂ ਇਹ ਕਹਾਂਗੀ ਕਿ ਆਨਲਾਈਨ ਦਾ ਨਾ ਕਰਕੇ ਪਲੀਜ਼ ਆਪਦੇ Fazilka ਸ਼ਹਿਰ ਦੇ ਵਿੱਚ ਕੋਈ ਕਿਸੇ ਵੀ ਦੁਕਾਨਦਾਰ ਕੋਲ ਲੈ ਕੇ ਜਾ ਕੇ ਸ਼ਾਪਿੰਗ ਕਰਿਆ ਕਰੋ। Thank you.
ਬਿਲਕੁਲ ਜੀ, ਆਨਲਾਈਨ ਸ਼ਾਪਿੰਗ ਤੋਂ ਪਰਹੇਜ਼ ਕਰਨਾ ਚਾਹੀਦਾ ਹੈ ਤੇ ਆਨਲਾਈਨ ਸ਼ਾਪਿੰਗ ਜਿਹੜੀ ਹੈ ਇਹ ਨਹੀਂ ਆਪਾਂ ਨੂੰ ਕਰਨੀ ਚਾਹੀਦੀ। Fazilka ਦੇ ਦੁਕਾਨਦਾਰਾਂ ਦਾ ਸਾਥ ਦੇਣਾ ਚਾਹੀਦਾ। ਤਾਂ ਆਪਾਂ ਇੱਥੇ ਗਾਹਕ ਜਿਹੜੇ ਪਹੁੰਚੇ ਹੋਏ, ਉਹਨਾਂ ਨਾਲ ਵੀ ਗੱਲ ਕਰ ਰਹੇ। ਸਾਡੇ ਸ਼ੀਤਲ ਨਾਰੰਗ ਜੀ ਪਹੁੰਚੇ ਹੋਏ ਨੇ, ਸਾਡੇ ਭਾਬੀ ਜੀ। ਅਹ ਭਾਬੀ ਜੀ, ਕੀ ਕਹੋਗੇ ਇਸ Exhibition ਨੂੰ ਲੈ ਕੇ, ਕਿੰਨਾ ਕੁ ਵਧੀਆ ਲੱਗਿਆ?
ਦੇਖੋ, ਬੜਾ ਵਧੀਆ ਲੱਗਿਆ ਜੀ। ਦੇਖੋ, ਨਾਲੇ ਤੁਹਾਨੂੰ ਦੋ ਤਿੰਨ ਫਾਇਦੇ ਮਿਲਣਗੇ।
ਜੀ।
ਪਹਿਲੇ ਸੂਟ ਲਓ, ਨਾਲ ਜਵੈਲਰੀ ਮੈਚ ਕਰੋ, ਨਾਲ ਕਰਵੇ ਦੇ ਵਾਸਤੇ ਮੇਕਅਪ ਦੀ ਬੁਕਿੰਗ ਕਰਕੇ ਜਾਓ।
ਜੀ, ਵਾਹ ਜੀ ਵਾਹ।
ਇੱਕੋ ਜਗ੍ਹਾ ਆ ਕੇ ਹੀ ਤੁਹਾਨੂੰ ਦੇਖੋ ਤਿੰਨ ਤਿੰਨ ਫਾਇਦੇ ਮਿਲ ਰਹੇ ਨੇ। ਤੇ ਮੈਂ ਤਾਂ ਇਹ ਕਹਾਂਗੀ ਆਰਬੀ ਲਾਈਵ ਦੇ ਥਰੂ ਜੋ ਲੇਡੀਜ਼ ਦੇਖ ਰਹੀਆਂ ਨੇ, ਜਲਦੀ ਤੋਂ ਜਲਦੀ ਪਹੁੰਚ ਜਾਣ, ਕਿਉਂਕਿ ਬੜੀ ਅੱਛੀ ਜਵੈਲਰੀ ਤੇ ਸੂਟਸ ਦੀ ਕਲੈਕਸ਼ਨ ਹੈ ਇਹਨਾਂ ਕੋਲ।
ਜੀ।
ਤੇ ਜਲਦੀ ਆ ਜਾਓ ਤੇ ਮੌਕੇ ਦਾ ਫਾਇਦਾ ਉਠਾਓ। Thank.
ਤਾਂ ਬਿਲਕੁਲ ਜੀ, ਜਲਦੀ ਤੋਂ ਜਲਦੀ ਆਓ, ਮੌਕੇ ਦਾ ਫਾਇਦਾ ਉਠਾਓ। ਪਹਿਲਾਂ ਸੂਟ ਸਿਲੈਕਟ ਕਰੋ ਜੀ, ਉਹਦੇ ਨਾਲ ਜਵੈਲਰੀ ਮੈਚ ਕਰੋ, ਨਾਲ ਹੀ ਜਿਹੜਾ ਹੈ ਮੇਕਅਪ ਮੇਕਅਪ ਦੀ ਵੀ ਸੁਵਿਧਾ ਵੀ ਇਹਨਾਂ ਦੇ ਕੋਲ ਹੈ। ਬਿਊਟੀ ਪਾਰਲਰ ਹੈ ਜੀ ਇਹਨਾਂ ਦਾ, ਤਾਂ ਬਿਲਕੁਲ ਮੇਕਅਪ ਦੀ ਸੁਵਿਧਾ ਵੀ ਉਪਲਬਧ ਹੈ, ਤਾਂ ਮੇਕਅਪ ਵੀ ਬੁੱਕ ਤੁਸੀਂ ਕਰਵਾਓ। ਤਾਂ ਤੁਸੀਂ ਦੇਖ ਸਕਦੇ ਹੋ ਬਹੁਤ ਜਿਹੜੀ ਭੀੜ ਇੱਥੇ ਲੱਗੀ ਹੋਈ ਹੈ ਜੀ, ਬੜੇ ਲੋਕ ਇੱਥੇ ਆ ਗਏ ਹੈ। ਤਾਂ ਹੁਣ ਆਪਾਂ ਲੇਡੀ ਸੂਟਾਂ ਦੀ ਗੱਲਬਾਤ ਕਰਾਂਗੇ, ਤਾਂ ਮੈਡਮ ਸਾਡੇ ਕੋਲ ਮੌਜੂਦ ਹੈ। ਅਹ ਕੀ ਕਹੋਗੇ ਜੀ ਲੇਡੀ ਸੂਟਾਂ ਦੀ ਵੈਰਾਈਟੀ ਨੂੰ ਲੈ ਕੇ? ਪਹਿਲਾਂ ਉਹਦਾ ਨਾਮ ਦੱਸ ਦਿਓ ਤੇ ਆਪਣੇ ਬੁਟੀਕ ਦਾ ਨਾਮ ਦੱਸ ਦਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਰੁਪਿੰਦਰ ਬਰਾੜ ਹੈ ਔਰ ਮੇਰਾ ਬੁਟੀਕ ਦਾ ਨਾਮ ਸੁਨਹਿਰੀ ਗੋਟਾ ਹੈ ਜੀ ਔਰ ਇਹ ਮਲੋਟ ਰੋਡ ਦੇ ਉੱਪਰ ਹੈ।
ਜੀ। ਜੀ ਬਿਲਕੁਲ, ਸੁਨਹਿਰੀ ਗੋਟਾ ਇਹਨਾਂ ਦੇ ਬੁਟੀਕ ਦਾ ਨਾਮ ਹੈ ਜੀ। ਤਾਂ ਮੈਡਮ ਕੀ ਕਹੋਗੇ, ਕਿਹਦੀ ਵੈਰਾਈਟੀ ਹੈ ਤੁਹਾਡੇ ਦੇ ਕੋਲ ਤੇ ਉਹਦੇ ਬਾਰੇ ਥੋੜੀ ਜਾਣਕਾਰੀ ਦੇ ਦਿਓ।
ਆ ਮੇਰੇ ਕੋਲ ਰੈਡੀਮੇਡ ਕਲੈਕਸ਼ਨ ਵੀ ਹੈਗੀ ਹੈ ਜੀ ਔਰ ਮੇਰੇ ਕੋਲ ਜਿਵੇਂ ਆਪਾਂ ਕਸਟਮ ਚੀਜ਼ ਕਰਵਾਈ ਦੀ ਹੈ, ਕਸਟਮ ਕਲੈਕਸ਼ਨ ਵੀ ਹੈਗੀ। ਤੁਸੀਂ ਆਪਣੇ ਚੁਆਇਸ ਦੇ according colour, fabric, work decide ਕਰਕੇ ਤੁਸੀਂ ਮੇਰੇ ਕੋਲ ਕਸਟਮ ਵੀ ਕਰਵਾ ਸਕਦੇ ਹੋ ਔਰ ਰੈਡੀਮੇਡ ਕਲੈਕਸ਼ਨ ਵੀ ਬਹੁਤ ਹੈਗੀ ਹੈ ਜੀ।
ਜੀ। ਤੇ ਰੈਡੀਮੇਡ ਕਲੈਕਸ਼ਨ ਦੇ ਵਿੱਚ ਆਹ ਜਿਹੜਾ ਸੂਟ ਹੈ ਜੀ, ਇਹਦੇ ਬਾਰੇ ਆਪਾਂ ਗੱਲਬਾਤ ਕਰ ਲੈਂਦੇ ਆ।
ਜਿਵੇਂ ਇਹ ਸੂਟ ਦਾ ਪ੍ਰਾਈਸ ਬਾਈ ਸੌ ਪੰਜਾਹ ਦੀ, ਇਹਦੇ ਉੱਪਰ ਫਿਰ ਦਸ ਪਰਸੈਂਟ ਡਿਸਕਾਊਂਟ ਵੀ ਹੈ ਇਹ ਸਾਰੀ ਕਲੈਕਸ਼ਨ ਦੇ ਉੱਪਰ।
ਜੀ। ਜੀ ਬਿਲਕੁਲ, ਦਸ ਪਰਸੈਂਟ ਦੀ ਛੂਟ ਵੀ ਜਿਹੜੀ ਇਹਨਾਂ ਵੱਲੋਂ ਦਿੱਤੀ ਜਾਣੀ ਹੈ ਜੀ। ਕਲੈਕਸ਼ਨ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ ਸਾਰੀ ਜਿਹੜੀ ਕਲੈਕਸ਼ਨ ਹੈ ਜੀ, ਬਹੁਤ ਵਧੀਆ ਇਹਨਾਂ ਦੇ ਕੋਲ ਜਿਹੜਾ ਕਲੈਕਸ਼ਨ ਹੈ ਜੀ। ਬੜੇ ਵਧੀਆ ਆਰਟੀਕਲ ਇਹਨਾਂ ਦੇ ਵੱਲੋਂ ਇੱਥੇ ਰੱਖੇ ਗਏ ਹੈ। ਹਰ ਤਰ੍ਹਾਂ ਦਾ ਆਰਟੀਕਲ ਤੁਹਾਨੂੰ ਇੱਥੇ ਮਿਲ ਜਾਣਾ ਜੀ। ਕਰਵਾ ਚੌਥ ਨੂੰ ਲੈ ਕੇ ਜਿਹੜਾ ਹਰੇਕ ਜਿਹੜੀ ਲੇਡੀਜ਼ ਦੀ ਇੱਕ ਖੁਆਇਸ਼ ਹੁੰਦੀ ਹੈ ਕਿ ਉਹ ਬਹੁਤ ਵਧੀਆ ਜਿਹੜਾ ਸੂਟ ਪਾਵੇ, ਇਹ ਜਿਹਾ ਸੂਟ ਪਾਵੇ ਜਿਹੜਾ ਕਿਸੇ ਕੋਲ ਵੀ ਨਾ ਮਿਲੇ। ਤਾਂ ਇਹੋ ਜਿਹੇ ਜਿਹੜਾ ਇੱਕ ਇੱਕ ਦੁਕਾਨ ਤੋਂ, ਇੱਕ ਇੱਕ ਜਗ੍ਹਾ ਤੋਂ ਜਿਹੜਾ ਛਾਂਟ ਛਾਂਟ ਕੇ ਇਹਨਾਂ ਵੱਲੋਂ ਇਹ ਸੂਟ ਲਿਆਂਦੇ ਗਏ ਆ, ਰੈਡੀਮੇਡ ਸੂਟ। ਮੈਡਮ ਕੀ ਕਹੋਗੇ, ਹੋਰ ਕੋਈ ਸੂਟ ਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ, ਕੋਈ ਸੂਟ ਦਿਖਾਓ ਇਹਦਾ ਤੇ ਜਿਹੜਾ ਕਿਸੇ ਨਾਲ।
ਹਾਂਜੀ, ਜਿਸ ਤਰ੍ਹਾਂ ਮੇਰੇ ਕੋਲ ਆਰੀ ਮਸ਼ੀਨ ਦੀ ਵੀ ਕਲੈਕਸ਼ਨ ਹੈਗੀ ਹੈ ਜੀ, ਜਿਹੜੀ ਆਪਾਂ ਖੁਦ ਹੀ ਕਸਟਮ ਕਰਵਾਉਣੇ ਆ।
ਜੀ।
ਤੁਸੀਂ ਦੇਖ ਸਕਦੇ ਹੋ, ਕੰਮ ਦੀ ਨੀਟਨੈਸ ਦੇਖ ਸਕਦੇ ਹੋ, ਕਲਰ ਕੰਬੀਨੇਸ਼ਨ ਦੇਖ ਸਕਦੇ ਹੋ।
ਔਰ ਇਹ ਤੁਸੀਂ ਕਿਸੇ ਵੀ ਕਲਰ ਦੇ ਉੱਪਰ ਬਣਵਾ ਸਕਦੇ ਹੋ ਸਾਡੇ ਤੋਂ।
ਜੀ ਜੀ
ਔਰ ਜਿਹੜੀ ਰੈਡੀਮੇਡ ਕਲੈਕਸ਼ਨ ਦੀ ਗੱਲ ਕਰੀਏ, ਜਿਵੇਂ ਮਸਲੀਨ ਦੇ ਉੱਪਰ ਹੈ ਜੀ ਸੂਟ, ਤੁਸੀਂ ਪਹਿਲਾਂ ਵੀ ਦੇਖਿਆ ਹੈ, ਇਹ ਜੀ ਸ਼ਿਮਰ ਦੇ ਉੱਪਰ ਸੂਟ ਹੈ।
ਜੀ ਜੀ
ਔਰ ਸੂਟ ਦੀ ਪ੍ਰਾਈਸਿੰਗ ਬਹੁਤ ਨਾਰਮਲ ਹੈ, ਜਿਵੇਂ ਹੈਂਡ ਵਰਕ ਦਾ ਸੂਟ ਹੈ ਔਰ ਸ਼ਿਮਰ ਤੇ ਬਣਿਆ ਹੋਇਆ ਹੈ।
ਜੀ
ਸਤਾਰਾਂ ਸੌ ਪੰਜਾਹ ਦੀ ਕਾਸਟ ਹੈ ਜੀ, ਬਾਕੀ ਉੱਪਰ ਦਸ ਪਰਸੈਂਟ ਡਿਸਕਾਊਂਟ ਵੀ ਔਰ ਨਾਲ ਫੁੱਲ ਪਿਓਰ ਦਾ ਹੀ ਦੁਪੱਟਾ ਹੈ।
ਜੀ ਫੁੱਲ ਪਿਓਰ ਦਾ ਦੁਪੱਟਾ ਤੇ ਜਿਹੜਾ ਸੂਟ ਹੈ ਜੀ, ਇਹ ਸਾਢੇ ਸਤਾਰਾਂ ਸੌ ਰੁਪਏ ਦਾ ਸੂਟ ਹੈ। ਇਹਦੇ ਤੇ ਦਸ ਪਰਸੈਂਟ ਦੀ ਜਿਹੜੀ ਲੈਸ ਮਿਲ ਜਾਂਦੀ ਹੈ।
ਸ਼ਿਮਰ
ਕਿਹੜਾ ਸੂਟ ਹੈ ਜੀ ਇਹ?
ਸ਼ਿਮਰ ਦਾ ਹੈ ਜੀ, ਸ਼ਿਮਰ ਫੈਬਰਿਕ ਹੈ, ਹੈਂਡ ਵਰਕ ਦੇ ਉੱਪਰ ਵਰਕ।
ਸ਼ਿਮਰ ਦਾ, ਸ਼ਿਮਰ ਦਾ ਸੂਟ ਹੈ ਜੀ। ਹੈਂਡ ਵਰਕ ਉੱਤੇ ਕੀਤਾ ਹੈ ਜੀ। ਹੈਂਡ ਵਰਕ ਤੁਸੀਂ ਦੇਖ ਲਓ, ਕਿੱਡਾ ਪਿਆਰਾ ਹੈਂਡ ਵਰਕ ਕੀਤਾ ਹੈ ਜੀ। ਤੇ ਦਸ ਪਰਸੈਂਟ ਦੀ ਤੁਹਾਨੂੰ ਛੂਟ ਵੀ ਮਿਲ ਜਾਣੀ ਹੈ ਜੀ। ਥ੍ਰੀ ਪੀਸ ਸੂਟ ਹੈ ਜੀ, ਨਾਲ ਪੈਂਟ ਹੈ, ਨਾਲ ਪਿਓਰ ਦਾ ਦੁਪੱਟਾ ਹੈ ਜੀ। ਤੇ ਬਿਲਕੁਲ ਇਹ ਇਸ Exhibition ਦੇ ਵਿੱਚ ਮਿਲ ਰਿਹਾ, ਤਾਂ ਫਟਾਫਟ ਇੱਥੇ ਪਹੁੰਚੋ। ਤੇ ਹੋਰ ਵੀ ਆਪਾਂ ਸੂਟ ਦੀ ਗੱਲਬਾਤ ਕਰ ਲੈਂਦੇ ਹਾਂ।
ਮਸਲੀਨ ਦੇ ਸੈਮੀ ਸਟਿਚ ਸੂਟ ਹੈ ਜੀ ਜਿਵੇਂ,
ਜੀ ਜੀ ਮਸਲੀਨ ਦੇ ਜੀ ਸੈਮੀ ਸਟਿਚ ਸੂਟ ਹੈ ਜੀ। ਦੇਖ ਲਓ ਤੁਸੀਂ, ਉੱਤੇ ਵਰਕ ਵੀ ਕੀਤਾ ਹੈ।
ਇਹਨਾਂ ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈ।
ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈ ਜੀ ਤੇ ਨਾਲ ਹੀ ਪੈਂਟ ਵੀ ਹੈ ਜੀ ਇਹਦੇ ਨਾਲ।
ਹਾਂਜੀ, ਪੈਂਟ ਵੀ ਹੈ ਜੀ, ਥ੍ਰੀ ਪੀਸ ਸੂਟ ਹੈ ਜੀ ਸਾਰੇ।
ਜੀ, ਥ੍ਰੀ ਪੀਸ ਸੂਟ ਹੈ ਜੀ ਇਹ, ਤੇ ਇਹ ਵੀ ਤੁਹਾਨੂੰ ਇੱਥੇ ਅਵੇਲੇਬਲ ਜੀ, ਕਲਰ ਆਪਸ਼ਨ ਵੀ ਤੁਹਾਨੂੰ ਮਿਲ ਜਾਣੀ ਹੈ।
ਔਰ ਤੁਹਾਨੂੰ ਇਹਨਾਂ ਵਿੱਚ ਕਲਰ ਆਪਸ਼ਨ ਵੀ ਮਿਲੇਗੀ।
ਤਾਂ ਇੱਧਰ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਜੀ, ਇੱਧਰ ਵੀ ਜਿਹੜੇ ਬੜੇ ਸੂਟ ਲੱਗੇ ਜੀ। ਇੱਧਰ ਵੀਹ ਪਰਸੈਂਟ ਡਿਸਕਾਊਂਟ ਵਾਲੇ ਸੂਟ ਹੈ ਜੀ, ਬੜੇ ਵਧੀਆ ਦੇਖੋ ਸੂਟ ਹੈ ਜੀ। ਤੇ ਤੁਸੀਂ ਆਓਗੇ ਜਦੋਂ ਤਾਂ ਤੁਹਾਨੂੰ ਇੱਥੇ ਇੱਕ ਬਹੁਤ ਵਧੀਆ ਕਲੈਕਸ਼ਨ ਮਿਲਣੀ ਹੈ ਜੀ। ਇਹਦੀ ਕਲੈਕਸ਼ਨ ਤੁਹਾਨੂੰ ਕਿਤੇ ਨਹੀਂ ਮਿਲਣੀ। ਬਹੁਤ ਲੋਕ ਇੱਥੇ ਪਹੁੰਚ ਚੁੱਕੇ ਆ, ਲੇਡੀਜ਼ ਬਹੁਤ ਪਹੁੰਚ ਚੁੱਕੇ ਆ, ਦੇਖ ਸਕਦੇ ਹੋ ਤੁਸੀਂ ਬੜੀ ਭੀੜ ਲੱਗੀ ਹੋਈ ਹੈ ਜੀ ਤੇ ਲੋਕ ਬਹੁਤ ਇੱਥੇ ਪਹੁੰਚ ਰਹੇ Exhibition ਦੇ ਵਿੱਚ। ਤੇ ਤੁਸੀਂ ਵੀ ਪਹੁੰਚੋ। ਐਡਰੈਸ ਇੱਕ ਵਾਰੀ ਨੋਟ ਕਰ ਲਓ, ਚੁੱਗ ਸਟਰੀਟ, Fazilka. ਤੇ ਇੱਕ ਮੈਡਮ, ਮੈਸੇਜ ਕੀ ਦੇਣਾ ਚਾਹੋਗੇ ਲਾਸਟ ਤੇ ਸਾਡੇ ਦਰਸ਼ਕਾਂ ਨੂੰ?
ਆ ਮੈਂ ਸਭ ਨੂੰ ਮੈਸੇਜ ਦੇਣਾ ਚਾਹੁੰਦੀ ਚਾਹੁੰਦੀ ਹਾਂ ਕਿ ਤੁਸੀਂ ਜਲਦੀ ਤੋਂ ਜਲਦੀ ਵਿਜ਼ਿਟ ਕਰੋ, because ਸਾਡਾ ਚਾਰ ਵਜੇ ਅਸੀਂ ਲੱਕੀ ਡਰਾਅ ਵੀ ਕਰਨਾ ਹੈ, ਉਹਦਾ ਟਾਈਮ ਹੈ ਪੰਜ ਵਜੇ। ਚਾਰ ਵਜੇ ਤੱਕ ਜਿਹੜੇ ਵੀ ਕਸਟਮਰ ਆਉਣਗੇ, ਉਹਨਾਂ ਦਾ ਨੇਮ ਬਕਾਇਦਾ ਲਿਖਿਆ ਜਾ ਰਿਹਾ ਔਰ ਪੰਜ ਵਜੇ ਅਸੀਂ ਲੱਕੀ ਡਰਾਅ ਕੱਢਾਂਗੇ ਔਰ ਉਹਦੇ ਵਿੱਚ ਅਕੋਰਡਿੰਗ ਟੂ ਉਹਨਾਂ ਦੀ ਪਰਚੇਜ਼ਿੰਗ ਤੇ ਉਹਨਾਂ ਨੂੰ ਗਿਫਟ ਵੀ ਦੇਵਾਂਗੇ।
ਜੀ
ਦਸ ਪਰਸੈਂਟ ਡਿਸਕਾਊਂਟ ਵੀ ਹੈ ਔਰ ਗਿਫਟਸ ਵੀ ਹੈ।
ਜੀ ਤਾਂ ਬਿਲਕੁਲ ਜੀ, ਦਸ ਪਰਸੈਂਟ ਦੀ ਛੂਟ ਵੀ ਦਿੱਤੀ ਜਾ ਰਹੀ ਤੇ ਨਾਲ ਗਿਫਟ ਵੀ ਇਹਨਾਂ ਵੱਲੋਂ ਜਿਹੜਾ ਹੈ ਤੁਹਾਨੂੰ ਅ, ਉਪਲਬਧ ਕਰਵਾਇਆ ਜਾ ਰਿਹਾ ਹੈ। ਜਿਹੜਾ ਚਾਰ ਵਜੇ ਤੱਕ ਜਿਹੜਾ ਇੱਥੇ ਆ ਕੇ ਪਰਚੇਜ਼ ਕਰੇਗਾ, ਉਹਦਾ ਨਾਮ ਲਿਖਿਆ ਜਾ ਰਿਹਾ, ਉਹਦੇ ਨਾਮ ਦੀ ਪਰਚੀ ਜਿਹੜੀ ਪਾਈ ਜਾ ਰਹੀ ਹੈ। ਤਾਂ ਇੱਕ ਜਿਹੜਾ ਲੱਕੀ ਡਰਾ ਕੱਢਿਆ ਜਾਏਗਾ, ਉਹ ਵੀ ਅਸੀਂ ਲਾਈਵ ਦਿਖਾਵਾਂਗੇ। ਡਰਾ ਜਿਹੜਾ ਲਾਈਵ ਨਿਕਲੇਗਾ ਤੇ ਲਾਈਵ ਤੁਸੀਂ ਅ, ਉਸ ਡਰਾ ਦਾ ਦੇ ਵਿੱਚ ਦੇਖ ਸਕਦੇ ਹੋ ਕਿ ਕਿਹਨੂੰ ਪ੍ਰਾਈਜ਼ ਨਿਕਲਿਆ ਹੈ। ਤਾਂ ਅੱਜ ਜਿਹੜਾ ਹੈ, ਇੱਥੇ ਜਿਹੜਾ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਜੀ ਰਾਇਲ ਕਲੈਕਸ਼ਨ ਤੇ। ਇਹਨਾਂ ਵੱਲੋਂ ਜਿਹੜਾ Exhibition ਲਗਾ ਦਿੱਤਾ ਗਿਆ ਜੀ, ਸੂਟਾਂ ਦਾ Exhibition ਹੈ ਤੇ ਨਾਲ ਜਵੈਲਰੀ ਦਾ ਹੈ ਤੇ ਨਾਲ ਤੁਸੀਂ ਆ ਕੇ ਮੇਕਅਪ ਦੀ ਬੁਕਿੰਗ ਵੀ ਕਰਵਾ ਸਕਦੇ ਹੋ। ਪੂਰੀ ਛੂਟ ਦਿੱਤੀ ਜਾ ਰਹੀ ਹੈ, ਜਵੈਲਰੀ ਤੇ ਦਸ ਪਰਸੈਂਟ ਦੀ ਛੂਟ ਦਿੱਤੀ ਜਾ ਰਹੀ ਹੈ ਤੇ ਸੂਟਾਂ ਤੇ ਵੀ ਦਸ ਪਰਸੈਂਟ ਦੇ ਇੱਧਰ ਕੁਝ ਸੂਟ ਲਗਾਏ ਗਏ ਜਿਨ੍ਹਾਂ ਤੇ ਵੀਹ ਪਰਸੈਂਟ ਤੱਕ ਦੀ ਜਿਹੜੀ ਛੂਟ ਵੀ ਮਿਲ ਰਹੀ ਹੈ। ਤਾਂ ਦੇਖੋ, ਲੇਡੀਜ਼ ਜਿਹੜਾ ਹੈ, ਅਹ, ਆਪਣੇ ਖਰੀਦਦਾਰੀ ਇੱਥੇ ਕਰ ਰਹੀ ਹੈ ਜੀ।
ਤਾਂ ਆਪਾਂ ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਇੱਥੇ ਲੇਡੀਜ਼ ਦੇ ਨਾਲ ਜਿਹੜੇ ਇੱਥੇ ਪਹੁੰਚੀਆਂ ਹੋਈਆਂ। ਤਾਂ ਦੇਖ ਸਕਦੇ ਹੋ ਤੁਸੀਂ, ਲੇਡੀਜ਼ ਜਿਹੜੀਆਂ ਨੇ ਇੱਥੇ ਪੂਰੀ ਖਰੀਦਦਾਰੀ ਕਰ ਰਹੀਆਂ ਜੀ ਤੇ ਅੱਜ ਪੂਰੀਆਂ ਰੌਣਕਾਂ ਜਿਹੜੀਆਂ ਇੱਥੇ ਲੱਗ ਚੁੱਕੀਆਂ ਰਾਇਲ ਮੇਕਓਵਰ ਤੇ, ਰਾਇਲ ਕਲੈਕਸ਼ਨ ਤੇ। ਚੁੱਗ ਸਟਰੀਟ ਦੇ ਵਿੱਚ ਚਾਈਨਾ ਟੇਲਰ ਦੇ ਬਿਲਕੁਲ ਸਾਹਮਣੇ ਜਿਹੜਾ ਹੈ ਇਹਨਾਂ ਦਾ ਸ਼ੋਰੂਮ ਬਣਿਆ ਹੋਇਆ, ਜਿੱਥੇ ਅੱਜ Exhibition ਲਗਾਇਆ ਗਿਆ। ਸੂਟਾਂ ਦਾ Exhibition ਹੈ, ਨਾਲ ਹੀ ਜਵੈਲਰੀ ਦਾ Exhibition ਹੈ। ਤਾਂ ਅਨਿਕਾ ਜੀ ਵੱਲੋਂ ਇਹ ਲਗਾਇਆ ਗਿਆ ਜੀ, ਤੇ ਤੁਸੀਂ ਜਲਦ ਤੋਂ ਜਲਦ ਇੱਥੇ ਪਹੁੰਚੋ। ਸ਼ਾਮ ਨੂੰ ਜਿਹੜਾ ਚਾਰ ਵਜੇ ਤੱਕ ਇੱਥੇ ਖਰੀਦਦਾਰੀ ਕਰੇਗਾ, ਉਸ ਦਾ ਨਾਮ ਜਿਹੜਾ ਲੱਕੀ ਡਰਾ ਦੇ ਵਿੱਚ ਸ਼ਾਮਿਲ ਕੀਤਾ ਜਾਏਗਾ ਤੇ ਉਸ ਨੂੰ ਡਰਾ ਵੀ ਜਿਹੜਾ ਕੱਢਿਆ ਜਾਏਗਾ, ਉਹ ਵੀ ਅਸੀਂ ਲਾਈਵ ਦਿਖਾਵਾਂਗੇ ਜੀ। ਸ਼ਾਮ ਨੂੰ ਛੇ ਵਜੇ ਜਿਹੜਾ ਡਰਾ ਕੱਢਿਆ ਜਾਏਗਾ, ਪੰਜ ਵਜੇ ਜੀ, ਪੰਜ ਵਜੇ, ਸੌਰੀ, ਪੰਜ ਵਜੇ ਡਰਾ ਕੱਢਿਆ ਜਾਏਗਾ। ਜਿਹੜਾ ਚਾਰ ਵਜੇ ਤੱਕ ਪਰਚੇਜਿੰਗ ਕਰੇਗਾ, ਉਹਦੇ ਨਾਮ ਪਾਏ ਜਾਣਗੇ ਤੇ ਪੰਜ ਵਜੇ ਜਿਹੜਾ ਲੱਕੀ ਡਰਾ ਕੱਢਾਂਗੇ ਤੇ ਉਹ ਵੀ ਆਪਾਂ ਲਾਈਵ ਦਿਖਾਵਾਂਗੇ ਜੀ। ਸਾਰਾ ਕੁਝ ਵੀ ਲੱਕੀ ਡਰਾ ਕਿਹਨੂੰ ਨਿਕਲਦਾ ਹੈ, ਇਹ ਸਾਰਾ ਕੁਝ ਦਿਖਾਵਾਂਗੇ ਜੀ। ਤਾਂ ਜਵੈਲਰੀ ਤੁਸੀਂ ਦੇਖ ਲਓ ਜੀ, ਸੂਟ ਤੁਹਾਨੂੰ ਅਸੀਂ ਦਿਖਾ ਚੁੱਕੇ ਆ। ਤਾਂ ਜਲਦ ਤੋਂ ਜਲਦ ਇੱਥੇ ਪਹੁੰਚੋ। ਐਡਰੈਸ ਇੱਕ ਵਾਰੀ ਨੋਟ ਕਰ ਲਓ। ਐਡਰੈਸ ਹੈ ਜੀ ਚੁੱਗ ਸਟਰੀਟ, ਫਾਜ਼ਿਲਕਾ, ਵਾਨ ਬਾਜ਼ਾਰ ਦੇ ਬਿਲਕੁਲ ਪਿੱਛੇ ਜਿਹੜੀ ਗਲੀ ਹੈ, ਉਹਦਾ ਨਾਮ ਚੁੱਗ ਸਟਰੀਟ ਹੈ ਜੀ। ਚੁੱਗ ਸਟਰੀਟ ਦੇ ਵਿੱਚ ਆ ਕੇ ਚਾਈਨਾ ਟੇਲਰ ਦੇ ਬਿਲਕੁਲ ਸਾਹਮਣੇ ਜਿਹੜਾ ਰਾਇਲ ਮੇਕਓਵਰ ਬਣਿਆ ਹੋਇਆ ਹੈ ਤੇ ਇੱਥੇ ਇਹਨਾਂ ਵੱਲੋਂ ਇਹ Exhibition ਲਗਾਇਆ ਗਿਆ ਹੈ। ਤਾਂ ਜਲਦ ਤੋਂ ਜਲਦ ਇੱਥੇ ਪਹੁੰਚੋ ਤੇ ਇਹਨਾਂ ਦੀ ਸੇਵਾਵਾਂ ਦਾ ਲਾਭ ਉਠਾਓ ਤੇ Exhibition ਦੇ ਵਿੱਚ ਆ ਕੇ ਆਪਣੀ ਜਵੈਲਰੀ ਸਿਲੈਕਟ ਕਰੋ, ਸੂਟ ਸਿਲੈਕਟ ਕਰੋ ਤੇ ਨਾਲ ਹੀ ਮੇਕਅਪ ਬੁੱਕ ਕਰਵਾਓ। ਦਸ ਪਰਸੈਂਟ ਦੀ ਛੂਟ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਕੁਝ ਸੂਟਾਂ ਤੇ ਵੀਹ ਪਰਸੈਂਟ ਦੀ ਛੂਟ ਵੀ ਜਿਹੜੀ ਮਿਲ ਰਹੀ ਹੈ ਤੇ ਨਾਲ ਹੀ ਜਿਹੜਾ ਕਲੈਕਸ਼ਨ ਜਿਹੜੀ ਇੱਥੇ ਬਹੁਤ ਵਧੀਆ ਜੀ, ਤੇ ਇੱਥੇ ਲੇਡੀਜ਼ ਪਹੁੰਚੀਆਂ ਹੋਈਆਂ ਤੇ ਆਪਣੀ ਕਲੈਕਸ਼ਨ ਜਿਹੜੀ ਹੈ ਕਰ ਰਹੀਆਂ। ਤਾਂ ਹੁਣ ਮੇਰੇ ਨਾਲ ਲੱਕੀ ਫਟੇਲਾ ਜੀ ਮੇਰੇ ਸਹਿਯੋਗੀ ਮੌਜੂਦ ਹੈ, ਉਹਨਾਂ ਨੂੰ ਕਹਾਂਗਾ ਕਿ ਥੋੜੀ ਦੇਰ ਉਹ ਵੀ ਕੁਝ ਜਾਣਕਾਰੀ ਦੇਣ। ਯਾਰ ਦੱਬੀ ਰੱਖ।
ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ RB Live Media ਤੇ। ਕੀ ਇਹ ਲਾਈਵ ਤਸਵੀਰਾਂ।
ਤਾਂ ਫਾਜ਼ਿਲਕਾ ਦੇ ਵਿੱਚ ਜਿਹੜਾ ਇਹ Exhibition ਲੱਗਿਆ ਹੋਇਆ ਜੀ, ਫਾਜ਼ਿਲਕਾ ਦੇ ਵਿੱਚ ਜਿਹੜਾ ਹੈ Exhibition ਲਗਾਇਆ ਗਿਆ ਹੈ ਰਾਇਲ ਕਲੈਕਸ਼ਨ ਤੇ ਰਾਇਲ ਮੇਕਓਵਰ ਵੱਲੋਂ, ਜਿੱਥੇ ਜਵੈਲਰੀ ਦਾ Exhibition ਲੱਗਿਆ ਹੋਇਆ ਤੇ ਨਾਲ ਹੀ ਜਿਹੜਾ ਲੇਡੀ ਸੂਟ ਦਾ Exhibition ਵੀ ਇਹਨਾਂ ਵੱਲੋਂ ਲਗਾਇਆ ਗਿਆ ਹੈ। ਕਲੈਕਸ਼ਨ ਜਿਹੜੀ ਇੱਥੇ ਬਹੁਤ ਵਧੀਆ ਜੀ ਤੇ ਇੱਥੇ ਫਾਜ਼ਿਲਕਾ ਦੇ ਵਿੱਚ ਜਿਹੜਾ Exhibition ਲੱਗਿਆ ਹੋਇਆ ਜੀ, ਫਾਜ਼ਿਲਕਾ ਦੇ ਵਿੱਚ ਜਿਹੜਾ Exhibition ਲਗਾਇਆ ਗਿਆ ਹੈ।
Fazilka ਦੀ ਚੁੱਗ ਗਲੀ ਦੇ ਵਿੱਚ ਜਿਹੜਾ Exhibition ਲੱਗਿਆ ਹੋਇਆ ਜੀ, ਰਾਇਲ ਮੇਕਓਵਰ ਵਾਲਿਆਂ ਨੇ ਇਹ Exhibition ਲਗਾਇਆ ਹੈ। ਰਾਇਲ ਕਲੈਕਸ਼ਨ ਇਹਨਾਂ ਦਾ ਜਿਹੜਾ ਸ਼ੋਰੂਮ ਇੱਥੇ ਬਣਿਆ ਹੋਇਆ ਜੀ, ਬਿਲਕੁਲ ਚਾਈਨਾ ਟੇਲਰ ਦੇ ਸਾਹਮਣੇ, ਜਿੱਥੇ ਅੱਜ ਜਵੈਲਰੀ ਦਾ ਤੇ ਲੇਡੀ ਸੂਟਾਂ ਦਾ ਜਿਹੜਾ Exhibition ਇੱਥੇ ਚੱਲ ਰਿਹਾ ਹੈ। ਤਾਂ ਲੇਡੀਜ਼ ਇੱਥੇ ਪਹੁੰਚੇ ਹੋਏ ਜੀ, ਤੁਸੀਂ ਵੀ ਆਓ। ਜਿਹੜਾ ਚਾਰ ਵਜੇ ਤੱਕ ਇੱਥੇ ਆ ਕੇ ਪਰਚੇਜ਼ ਕਰੇਗਾ, ਉਹਨਾਂ ਨਾਮ ਲੱਕੀ ਡਰਾ ਦੇ ਵਿੱਚ ਜਿਹੜਾ ਸ਼ਾਮਿਲ ਕੀਤਾ ਜਾਏਗਾ ਤੇ ਉਹਨਾਂ ਨੂੰ ਡਰਾ ਕੱਢਿਆ ਜਾਏਗਾ। ਉਹ ਵੀ ਅਸੀਂ ਲਾਈਵ ਦਿਖਾਵਾਂਗੇ ਜੀ ਸ਼ਾਮ ਨੂੰ ਪੰਜ ਵਜੇ। ਪੰਜ ਵਜੇ ਜਿਹੜਾ ਇਹ ਡਰਾ ਨਿਕਲਣਾ ਹੈ। ਨਹੀਂ ਨਹੀਂ ਮੈਡਮ। ਤਾਂ ਇਹ ਜਿਹੜੇ ਦੋ ਲੜਕੀਆਂ ਬੈਠੀਆਂ ਜੀ, ਇਹ ਨਾਮ ਲਿਖਦੀਆਂ ਜਿਹੜੇ ਵੀ ਕਸਟਮਰ ਇੱਥੇ ਆਉਂਦੇ ਆ, ਜਿਹੜੇ ਪਰਚੇਜ਼ ਕਰਕੇ ਜਾਂਦੇ ਆ, ਤੇ ਇਹਨਾਂ ਵੱਲੋਂ ਜਿਹੜਾ ਲੱਕੀ ਡਰਾ ਦੇ ਵਿੱਚ ਪਰਚੀਆਂ ਪਾਈਆਂ ਜਾਂਦੀਆਂ। ਤੁਸੀਂ ਇਹਨਾਂ ਨੂੰ ਪਛਾਣ ਲਓ ਜੀ। ਜੇਕਰ ਤੁਹਾਡੀ ਪਰਚੀ ਨਹੀਂ ਨਿਕਲਦੀ ਤਾਂ ਇਹਨਾਂ ਨੂੰ ਆਪਾਂ ਆ ਕੇ ਕਹਿਣਾ ਵੀ ਸਾਡੀ ਪਰਚੀ ਕਿਉਂ ਨਹੀਂ ਪਾਈ। ਠੀਕ ਹੈ ਜੀ। ਤੇ ਪਰਚੀਆਂ ਜਿਹੜੀਆਂ ਚੱਲ ਰਹੀ ਹੈ, ਇਹ ਪਾ ਰਹੀ ਹੈ ਜੀ, ਤੇ ਜਿਹੜਾ ਵੀ ਆ ਕੇ ਇੱਥੇ ਪਰਚੇਜ਼ ਕਰਦਾ ਹੈ ਤੇ ਉਹਨਾਂ ਦਾ ਨਾਮ ਜਿਹੜਾ ਸ਼ਾਮਿਲ ਕੀਤਾ ਜਾਂਦਾ ਹੈ। ਤਾਂ ਪੂਰਾ ਸਟਾਫ ਜਿਹੜਾ ਅੱਜ ਰਾਇਲ ਮੇਕਓਵਰ ਦਾ ਇੱਥੇ ਲੱਗਿਆ ਹੋਇਆ ਜੀ। ਰਾਇਲ ਕਲੈਕਸ਼ਨ ਦੇ ਜਿਹੜੇ ਪੂਰੇ ਸਟਾਫ ਮੈਂਬਰ ਹੈ, ਉਹ ਪੂਰੀ ਆਪਦੀ ਜ਼ਿੰਮੇਵਾਰੀ ਨਿਭਾ ਰਹੇ ਹੈ ਤੇ ਬਹੁਤ ਵਧੀਆ ਚੀਜ਼ਾਂ ਜਿਹੜੀਆਂ ਤੁਹਾਡੇ ਤੱਕ ਪਹੁੰਚਾਈਆਂ ਜਾ ਰਹੀਆਂ। ਬਣਾ ਲਈ ਜੀ ਪਾਣੀ ਪੀਓ। ਤਾਂ ਹੁਣ ਆਪਾਂ ਕੁਝ ਕਮੈਂਟ ਪੜ੍ਹ ਲਈਏ ਜੀ। ਕੁਝ ਲੋਕ ਜਿਹੜਾ ਕਮੈਂਟ ਕਰ ਰਹੇ ਆ, ਉਹ ਵੀ ਤੁਹਾਨੂੰ ਦੱਸ ਦਈਏ। ਪੰਕਜ ਨਾਰੰਗ ਜੀ ਸੁਪਰ ਕਲੈਕਸ਼ਨ ਕਹਿ ਰਹੇ ਨੇ। ਪਵਨ ਗੋਕਲਾਨੀ, ਰਾਜੂ ਜੀ ਗੁੱਡ ਕਹਿ ਰਹੇ। ਹਿਤੇਸ਼ ਬਾਂਸਲ ਨਾਈਸ ਕਲੈਕਸ਼ਨ ਕਹਿ ਰਹੇ ਹੈ। ਕਮਲ ਸ਼ਰਮਾ ਗੁੱਡ ਜੌਬ। ਸ਼ਿਕਾ ਅਹੂਜਾ ਬਜਾਜ ਜੀ ਵੇਅਰ ਕਹਿ ਰਹੇ ਆ। ਬਿਲਕੁਲ ਜੀ, ਇਹ ਚੁੱਗ ਸਟਰੀਟ ਦੇ ਵਿੱਚ ਲੱਗਿਆ ਹੋਇਆ ਜੀ। ਚੁੱਗ ਸਟਰੀਟ ਦੇ ਵਿੱਚ ਜਿਹੜਾ ਹੈ ਰਾਇਲ ਕਲੈਕਸ਼ਨ, ਚਾਈਨਾ ਟੇਲਰ ਦੇ ਬਿਲਕੁਲ ਸਾਹਮਣੇ ਜਿਹੜਾ ਰਾਇਲ ਕਲੈਕਸ਼ਨ ਵਾਲਿਆਂ ਦਾ ਸ਼ੋਰੂਮ ਹੈ, ਉੱਥੇ ਇਹ Exhibition ਲੱਗਿਆ ਹੋਇਆ ਜੀ। ਬਾਨ ਬਾਜ਼ਾਰ, ਚੁੱਗ ਸਟਰੀਟ, ਚਾਈਨਾ ਟੇਲਰ ਦੇ ਬਿਲਕੁਲ ਸਾਹਮਣੇ ਜਿਹੜਾ ਇਹ Exhibition ਚੱਲ ਰਿਹਾ ਹੈ ਤੇ ਲੇਡੀਜ਼ ਇੱਥੇ ਬਹੁਤ ਪਹੁੰਚ ਰਹੀ ਹੈ ਜੀ। ਤੁਸੀਂ ਵੀ ਪਹੁੰਚੋ। ਨਾਰੰਗ ਜੀ ਸੁਪਰ ਕਲੈਕਸ਼ਨ ਕਹਿ ਰਹੇ ਨੇ। ਪਵਨ ਗੁਪਤਾ। ਜਵੈਲਰੀ ਤੁਸੀਂ ਦੇਖ ਲਓ ਜੀ, ਕਿੱਡੀ ਵਧੀਆ ਜਵੈਲਰੀ ਲਿਆਂਦੀ ਗਈ ਹੈ ਜੀ।
ਸਾਹਮਣੇ ਜਿਹੜਾ ਰਾਇਲ ਕਲੈਕਸ਼ਨ ਵਾਲਾ ਦਾ ਸ਼ੋਰੂਮ ਹੈ, ਉੱਥੇ ਐਗਜ਼ੀਬਿਸ਼ਨ ਲੱਗਿਆ ਹੋਇਆ ਜੀ। ਸਾਡੇ ਨਵੀਨ ਕੁਆਤੜਾ ਕੈਪਟਨ ਜੀ ਵੀ ਜੁੜ ਗਏ ਹੈ ਜੀ। ਲਾਈਨ ਨੀਲਮ ਮੋਂਗਾ ਸਚਦੇਵਾ ਜੀ ਸਾਡੇ ਨਾਲ ਜੁੜੇ ਹੋਏ ਨੇ। ਸੁੰਦਰ ਗੁਦਾਰਾ ਜੀ ਜੁੜ ਗਏ ਨੇ ਜੀ। ਸੀਮਾ ਭਾਰਦਵਾਜ ਸਾਡੇ ਨਾਲ ਨਾਈਸ ਕਹਿ ਰਹੇ ਨੇ। ਲਵਪ੍ਰੀਤ ਗੁਰਨਾਮ ਜੀ ਸਾਡੇ ਨਾਲ ਜੁੜੇ ਹੋਏ ਨੇ ਜੀ। ਤਾਂ ਬਹੁਤ ਵੀ ਸਾਡੇ ਨਾਲ ਜੁੜ ਗਏ ਹੈ ਜੀ। ਸਾਰੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰੋ, ਇਸ ਨੂੰ ਲਾਈਕ ਕਰੋ, ਤਾਂ ਕਿ ਹੋਰ ਵੀ ਲੋਕਾਂ ਨੂੰ ਜਾਣਕਾਰੀ ਮਿਲ ਸਕੇ ਕਿ ਅੱਜ Fazilka ਦੇ ਵਿੱਚ ਜਿਹੜਾ ਅ, ਇੱਕ Exhibition ਲਗਾਇਆ ਗਿਆ, ਜਵੈਲਰੀ ਦਾ Exhibition ਹੈ ਜੀ, ਲੇਡੀ ਸੂਟਾਂ ਦਾ Exhibition ਹੈ ਤੇ ਨਾਲ ਹੀ ਤੁਸੀਂ ਮੇਕਅਪ ਵੀ ਬੁਕਿੰਗ ਕਰਵਾ ਸਕਦੇ ਹੋ। ਦਸ ਪਰਸੈਂਟ ਦੀ ਜਿਹੜੀ ਛੂਟ ਹੈ, ਇਹ ਤੁਹਾਨੂੰ ਮਿਲਣੀ ਹੈ। ਬਸ ਕਰ ਰਹੇ। ਤਾਂ ਇਸੇ ਤਰ੍ਹਾਂ ਹੀ ਨਵੀਆਂ ਨਵੀਆਂ ਕਵਰੇਜ ਦੇ ਨਾਲ ਅਸੀਂ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਤਾਂ ਲਾਸਟ ਦੇ ਵਿੱਚ ਹੁਣ ਅਨਿਕਾ ਜੀ ਤੇ ਫਿਰ ਇੱਕ ਪਾਸ ਸੰਦੇਸ਼ ਲੈ ਲਈਏ। ਤਾਂ ਮੈਮ, ਲਾਸਟ ਦੇ ਵਿੱਚ ਕੀ ਕਹੋਗੇ ਜੀ? ਲਾਸਟ ਦੇ ਵਿੱਚ ਕੀ ਕਹਿਣਾ ਚਾਹੋਗੇ?
ਲਾਸਟ ਵਿੱਚ ਮੈਂ ਇਹ ਕਹਿਣਾ ਚਾਹਾਂਗੀ, ਵੱਧ ਤੋਂ ਵੱਧ ਆਓ Fazilka ਵਾਸੀਓ ਤੇ ਅ, ਸੁਨਹਿਰੀ ਮੌਕੇ ਦਾ ਫਾਇਦਾ ਚੱਕੋ।
ਜੀ, ਪੰਜ ਵਜੇ ਆਪਾਂ ਜਿਹੜਾ ਲਾਈਵ ਹੋਣਾ, ਦੇ ਬਾਰੇ ਵੀ ਥੋੜਾ ਜਿਹਾ ਜਾਣਕਾਰੀ ਦੇ ਦਿਓ
ਹਾਂਜੀ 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 ਰਿਸਪੈਕਟਡ ਸਾਵਨ ਸੁੱਖਾ ਜੀ ਆਣਗੇ, ਅਰਚਨਾ ਸਾਵਨ ਸੁੱਖਾ ਜੀ, ਉਹਨਾਂ ਦੇ ਹੱਥੀਂ ਆਪਾਂ ਲੱਕੀ ਡਰਾ ਵਿਨਰ ਨਿਕਲਵਾਵਾਂਗੇ ਤੇ ਲਾਈਵ ਆਵਾਂਗੇ।
ਜੀ। ਜੀ, ਠੀਕ ਹੈ ਜੀ। ਤਾਂ ਬਿਲਕੁਲ ਜੀ, ਅਰਚਨਾ ਸਾਵਨ ਸੁੱਖਾ ਜੀ ਇੱਥੇ ਪਹੁੰਚਣਗੇ ਪੰਜ ਵਜੇ, ਜਿਨ੍ਹਾਂ ਵੱਲੋਂ ਇੱਥੇ ਜਿਹੜਾ ਲੱਕੀ ਡਰਾ ਜਿਹੜਾ ਕੱਢਿਆ ਜਾਏਗਾ। ਤਾਂ ਬਿਲਕੁਲ ਅਸੀਂ ਤੁਹਾਨੂੰ ਜਿਹੜਾ ਲਾਈਵ ਦਿਖਾਇਆ ਜੀ। ਤੁਸੀਂ ਵੀ ਇੱਥੇ ਜਲਦ ਤੋਂ ਜਲਦ ਪਹੁੰਚੋ ਤੇ ਇਹਨਾਂ ਦੀਆਂ ਸੇਵਾਵਾਂ ਦਾ ਲਾਭ ਉਠਾਓ ਤੇ ਲੱਕੀ ਡਰਾ ਦੇ ਤੁਸੀਂ ਵੀ ਹੱਕਦਾਰ ਬਣੋ। ਤਾਂ ਇਸੇ ਤਰ੍ਹਾਂ ਹੀ ਅਸੀਂ ਤੁਹਾਨੂੰ ਹੋਰ ਵੀ ਜਾਣਕਾਰੀ ਦਿੰਦੇ ਰਵਾਂਗੇ। ਦੇਖਦੇ ਰਹੋ ਆਰਬੀ Live Media, ਤੁਹਾਡਾ ਆਪਣਾ ਚੈਨਲ।